ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹੈਗੇ ਆਊਟਲੈਟ ਦੇ ਵਿੱਚ, ਮਿਸਟਰ ਡੀ ਆਈ ਦੀ ਵੀ ਆਪਾਂ ਵਿਜ਼ਿਟ ਕੀਤੀ ਹੈ ਸ਼ਾਪ ਦੇ ਵਿੱਚ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਦੇ ਜੋ ਡਿਸਕਾਊਂਟ ਵਗੈਰਾ ਚੱਲ ਰਹੇ ਨੇ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਆਪਣੇ ਜੋ ਵੀ ਇੱਥੇ ਡਿਸਕਾਊਂਟ ਵਗੈਰਾ ਜਾਂ ਆਫਰ ਚੱਲ ਰਹੀ ਹੈ, ਮੈਨੂੰ ਦੱਸੋਗੇ ਮੈਂ?
ਹਾਂਜੀ, ਬਿਲਕੁਲ ਬਿਲਕੁਲ ਦੱਸਾਂਗੇ ਮੈਡਮ।
ਹਾਂਜੀ।
ਆਪਣੇ ਡੀਆਈ ਵਿੱਚ, ਮਿਸਟਰ ਡੀ ਵਿੱਚ ਅਪ ਟੂ ਪੰਜਾਹ ਪਰਸੈਂਟ ਆਫ ਚੱਲ ਰਿਹਾ ਜੀ।
ਹਾਂਜੀ।
ਅਪ ਟੂ ਪੰਜਾਹ।
ਹਾਂਜੀ।
ਜੇ ਐਗਜ਼ਾਮਪਲ ਦੇ ਤੌਰ ਤੇ ਜੇ ਮੈਂ ਕਹਿ ਦਈਏ ਆਪਾਂ ਨਾ ਟੇਪ, ਟੇਪ ਮਾਰਕੀਟ 'ਚ ਤੁਸੀਂ ਪਤਾ ਕਰੋਗੇ ਇੱਕ ਇੱਕ ਪੀਸ ਸੱਠ ਪੈਂਹਠ ਰੁਪਏ ਦਾ ਹੈਗਾ।
ਹਾਂਜੀ। ਹਾਂਜੀ।
ਅਸੀਂ ਸਾਰਾ ਓਨਲੀ ਦੇ ਰਹੇ ਹਾਂ ਇੱਕ ਸੌ ਉਣਾਨਵੇਂ ਦਾ।
ਓਕੇ।
ਓਨਲੀ।
ਹਾਂਜੀ।
ਠੀਕ ਹੈ ਨਾ ਜੀ? ਜਿਸ ਤਰ੍ਹਾਂ ਅੰਬ੍ਰੇਲਾ ਗਾ, ਅੰਬ੍ਰੇਲਾ ਇੱਥੇ ਸੁੱਚ ਤੋਂ ਹੀ ਓਪਨ ਹੋਣਾ, ਇਹ ਸੁੱਚ ਤੋਂ ਹੀ ਬੰਦ ਹੋਣਾਗਾ।
ਹਾਂਜੀ। ਹਾਂਜੀ।
ਤੇ ਇਹ ਪੈ ਰਿਹਾ, ਇਹ- ਇਹਦੀ ਐਮ ਆਰ ਪੀ ਹੈ ਸੱਤ ਸੌ ਰੁਪਏ।
ਹਾਂਜੀ।
ਇਹ ਹਜ਼ਾਰ ਰੁਪਏ ਦੀ ਸ਼ਾਪਿੰਗ ਤੇ ਓਨਲੀ ਸਾਢੇ ਤਿੰਨ ਸੌ ਰੁਪਏ ਰਹਿੰਦਾ।
ਹਾਂਜੀ। ਠੀਕ ਹੈ।
ਹਜ਼ਾਰ ਰੁਪਏ ਦੀ ਸ਼ਾਪਿੰਗ ਤੇ। ਬਾਕੀ ਹੋਰ ਵੀ।
ਜਿਵੇਂ ਕਿ ਆ ਲਿਕੁਇਡ ਸੋਪ ਵਗੈਰਾ ਨੇ ਇਸ ਤੇ?
ਇਹ ਆਪਣਾ ਹੈਂਡ ਵਾਸ਼ ਹੈ ਜੀ।
ਹਾਂਜੀ।
ਓਨਲੀ ਨੜਿੰਨਵੇਂ ਦਾ।
ਓਕੇ।
ਠੀਕ ਹੈ ਨਾ ਜੀ? ਇੱਕ ਆਪਣਾ ਡਿਸਪੈਂਸਰ ਹੈ ਜੀ, ਹਜ਼ਾਰ ਰੁਪਏ ਦੀ ਸ਼ਾਪਿੰਗ ਤੇ ਪੰਜ ਸੌ ਰੁਪਏ ਦਾ ਪੈ ਜਾਂਦਾ ਹੈ।
ਓਕੇ।
ਉਹ ਵੈਸੇ ਹਜ਼ਾਰ ਰੁਪਏ ਦਾ ਰਹਿੰਦਾ ਇਹ।
ਠੀਕ ਹੈ ਸਰ।
ਲਾ- ਆਹ ਡਿਸਪੈਂਸਰ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਖੋਲ ਕੇ ਜੀ।
ਹਾਂਜੀ।
ਬਹੁਤ ਵਧੀਆ ਕੁਆਲਿਟੀ ਆ, ਸਿੱਪਰ ਇਹਦੇ ਨਾਲ ਹੋਊਗਾ ਜੀ।
ਹਾਂਜੀ।
ਠੀਕ ਹੈ ਨਾ? ਤੇ ਹੋਰ ਵੀ ਸਾਡੇ ਕੋਲ ਬਹੁਤ ਜ਼ਿਆਦਾ ਇਸ ਤਰ੍ਹਾਂ ਦੇ ਆਰਟੀਕਲ ਨੇ ਜਿਹੜੇ ਅਪ ਟੂ ਪੰਜਾਹ ਪਰਸੈਂਟ ਆਫ ਤੇ ਨੇ। ਜਿਸ ਤਰ੍ਹਾਂ ਇੱਕ ਟੋਏ ਹੋ ਗਿਆ, ਟੋਏ ਸੈਕਸ਼ਨ ਜਾਓ ਜੀ।
ਹਾਂਜੀ।
ਠੀਕ ਹੈ ਨਾ? ਆਪਣੇ ਜਵੈਲਰੀ ਹੋ ਗਈ, ਜਵੈਲਰੀ ਸੈਕਸ਼ਨ ਹੋ ਗਿਆ, ਹਾਰਡਵੇਅਰ ਸੈਕਸ਼ਨ ਹੋ ਗਿਆ, ਗਿਫਟਿੰਗ ਹੋ ਗਈ।
ਹਾਂਜੀ। ਹਾਂਜੀ। ਓਕੇ।
ਠੀਕ ਹੈ ਨਾ? ਬਹੁ- ਬਹੁਤ ਜ਼ਿਆਦਾ ਆਪਣੇ ਕੋਲ ਇਸ ਤਰ੍ਹਾਂ ਦੇ ਆਰਟੀਕਲ ਨੇ ਜਿਨ੍ਹਾਂ ਤੇ ਪੰਜਾਹ ਪਰਸੈਂਟ ਆਲਰੇਡੀ ਚੱਲਦੀ ਰਹਿੰਦਾ ਹੈਗਾ।
ਓਕੇ। ਹਾਂਜੀ।
ਠੀਕ ਹੈ।
ਜੋ ਕਿ ਮਿਸਟਰ ਡੀ ਆਈ ਦੇ ਵਿੱਚ ਪੰਜਾਹ ਪਰਸੈਂਟ ਆਫ ਚੱਲ ਰਿਹਾ ਹੈਗਾ। ਇੱਥੇ ਵਿਜ਼ਿਟ ਕਰੋ ਤੇ ਇੱਥੇ ਪਰਚੇਸ ਕਰੋ। ਧੰਨਵਾਦ ਜੀ।